ਹਰ ਇੱਕ ਜਗ੍ਹਾ ਉਹ ਕਵਰੇਜ ਕਰਨ ਵਾਸਤੇ ਪਹੁੰਚੇ। ਮੈਂ ਚਾਹਨਾ ਇੱਕ ਵਾਰੀ ਤੁਸੀਂ ਸਾਰੇ ਜਣੇ ਉਹਨਾਂ ਦੀ ਸ਼ਾਨ ਦੇ ਵਿੱਚ ਉੱਠ ਕੇ ਖੜੇ ਹੋ ਕੇ ਤਾੜੀਆਂ ਮਾਰੋ ਸਾਰੇ ਜਣੇ ਪਲੀਜ਼। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਹੈ ਦਿਨੇਸ਼ ਸੂਰੀ।
ਮੈਨੂੰ ਬੜਾ ਪਿਆਰ ਦਿੱਤਾ, ਮੈਂ ਇੰਨੀ ਉਮੀਦ ਵੀ ਨਹੀਂ ਕੀਤੀ ਸੀ। ਤੁਸੀਂ ਖੜੇ ਹੋ ਕੇ ਸਨਮਾਨ ਦਿੱਤਾ ਤੇ ਮੈਂ ਤੁਹਾਨੂੰ ਝੁੱਕ ਕੇ ਸਨਮਾਨ ਦਿੰਦਾ। ਇਹ ਸਾਰੀਆਂ ਬੀਬੀਆਂ ਜਿਹੜੀਆਂ ਇੱਥੇ ਨੇ, ਜਿੰਨੀਆਂ ਭੈਣਾਂ ਨੇ, ਕਿਉਂਕਿ ਤੁਹਾਡੇ ਚਰਨਾਂ 'ਚ ਹੀ ਬਰਕਤ ਹੈ। ਉਹਨਾਂ ਮਾਵਾਂ ਧੀਆਂ ਦੀਆਂ ਅੱਖਾਂ 'ਚੋਂ ਹੰਝੂ ਨਿਕਲ ਗਏ ਤੇ ਮਾਂ ਕਹਿੰਦੀ, ਧੀਏ ਤੂੰ ਸਿਆਣੀ ਹੋ ਗਈ। ਮਤਲਬ ਸਾਰੀ ਜ਼ਿੰਦਗੀ ਧੀਆਂ ਸੈਕਰੀਫਾਈਸ ਕਰਦੀਆਂ, ਸਾਰੀ ਜ਼ਿੰਦਗੀ ਕੁਰਬਾਨੀ ਦਿੰਦੀਆਂ, ਕਦੀ ਭਰਾ ਲਈ, ਕਦੀ ਪਿਓ ਲਈ। ਫਿਰ ਨਹੀਂ ਤਾਂ ਤੁਹਾਨੂੰ ਡਾਕਟਰ ਕੋਲ ਜਾ ਕੇ ਇਹ ਕਹਿਣਾ ਪੈਣਾ, ਚਿੱਤ ਘਾਉ ਘਾਉ ਕਰਦਾ ਆ, ਚੱਲ ਜਾਣੀ ਗੋਲੀ ਦੇਈ। ਗੱਲਾਂ ਕਰਕੇ ਠੀਕ ਕਰ ਲਿਆ। ਕੋਈ ਵਿਅਕਤੀ ਮਿਲਦਾ, ਉਹਦੇ ਨਾਲ ਕਾਰੋਬਾਰ ਦੀ ਗੱਲ ਸ਼ੁਰੂ ਹੁੰਦੀ ਹੈ, ਕਾਰੋਬਾਰ ਸ਼ੁਰੂ ਕਰ ਲੈਂਦੇ ਆ, 2-3 ਸਾਲ ਗੁਜ਼ਰ ਜਾਂਦੇ ਆ, ਕਰੋੜ ਰੁਪਏ ਦੇ ਨੇੜੇ ਆ ਜਾਂਦਾ। ਮਾਂ ਕਿ ਪੁੱਤ ਚਾਹੀਦਾ, ਪੁੱਤ ਚਾਹੀਦਾ, ਕਿਉਂ ਤੇਰਾ ਦਿਲ ਝੂਰੇ ਦੋਸਤਾ। ਉਹ ਧੀਆਂ ਨਾਲ ਬਰਕਤਾਂ ਨੇ, ਧੀਆਂ ਸਾਰੇ ਘਾਟੇ ਕਰ ਦਿੰਦੀਆਂ ਨੇ ਪੂਰੇ ਦੋਸਤਾ, ਸਾਰੇ ਘਾਟੇ ਕਰ ਦਿੰਦੀਆਂ ਨੇ ਪੂਰੇ ਦੋਸਤਾ। ਧੀ ਨਾ ਹੋਵੇ ਤਾਂ ਤੁਹਾਡੇ ਲਾਡਲੇ ਪੁੱਤ ਤੇ ਕੋਈ ਰੱਖੜੀ ਨਾ ਬੰਨੇ। ਰੱਖੜੀ ਆ ਰਹੀ ਹੈ ਨਾ, ਬਹੁਤੇ ਮੇਰੇ ਵਰਗੇ ਨੇ ਉਦਾਸ ਹੋਣਾ ਕਿ ਭੈਣ ਹੈ ਨਹੀਂ ਕੋਈ, ਪਰ ਮੈਂ ਧੰਨਵਾਦੀ ਹਾਂ, ਤੁਹਾਡੇ 'ਚ ਬਹੁਤ ਸਾਰੀਆਂ ਭੈਣਾਂ ਮਿਲਦੀਆਂ, ਮਾਵਾਂ ਦਾ ਪਿਆਰ ਮਿਲਦਾ। ਸਾਡਾ ਮੈਸੇਂਜਰ ਜਿਹੜਾ ਹਮੇਸ਼ਾ ਭਰਿਆ ਰਹਿੰਦਾ। 9 ਤਰੀਕ ਨੂੰ ਰੱਖੜੀ ਹੈ, ਬਥੇਰੇ ਮੈਸੇਜ ਆਉਣੇ ਸਾਨੂੰ ਭੈਣਾਂ ਦੇ। ਦੱਸਣਾ ਕਿ tiyaan da tiohaar ਜਿਹੜਾ ਨਾ, ਇਹ ਸੰਸਕਾਰਾਂ ਦਾ ਤਿਉਹਾਰ ਵੀ ਹੈ। ਅੱਜ ਕੱਲ ਅਸੀਂ ਰੀਲਾਂ 'ਚ ਭਟਕ ਗਏ ਹਾਂ। ਇੱਕ ਰੀਲ ਖੋਲਦੇ ਹਾਂ ਚੰਦਰੀ ਦਾਦੇ ਮਖੌਣੇ ਦੀ, ਪੌਣਾ ਘੰਟਾ ਨਿਕਲ ਜਾਂਦਾ, ਪਤਾ ਨਹੀਂ ਲੱਗਦਾ। ਆ ਬੀਬੇ ਨੂੰ ਸਰਵਾਈਕਲ ਵੀ ਤਾਂ ਹੀ ਹੋ ਰਿਹਾ। ਸੋ ਬੱਚਿਆਂ ਨੂੰ ਦੱਸਣਾ ਕਿ ਸੰਸਕਾਰਾਂ ਦੀ ਮਹਿਕ ਆਉਂਦੀ ਰਹਿਣੀ ਚਾਹੀਦੀ ਹੈ। ਜੋ ਸਹੱਪਣ ਆ ਪੰਜਾਬੀ ਲਿਬਾਸ 'ਚ ਹੈ, ਜੋ ਕੁਦਰਤੀ ਨੂਰ ਇਹਦੇ ਵਿੱਚ ਹੈ, ਉਹ ਵੈਸਟਰਨ ਜਿੰਨੇ ਮਰਜ਼ੀ ਹੋ ਜਾਓ, ਉਹ 'ਚ ਤੁਹਾਨੂੰ ਉਹ ਰਿਲੈਕਸੇਸ਼ਨ, ਉਹ ਸਕੂਨ ਨਹੀਂ ਮਿਲਣਾ। ਬਹੁਤ ਚੰਗਾ ਤੁਹਾਡਾ ਉਪਰਾਲਾ ਜੋ ਬੱਚਿਆਂ ਨੂੰ ਵਿਰਸੇ ਨਾਲ ਜੋੜ ਰਹੇ ਹੋ।
ਧੰਨਵਾਦ ਸੂਰੀ ਸਾਹਿਬ ਤੁਹਾਡਾ, ਤੁਸੀਂ ਸਾਡੇ ਪਿੰਡ ਵਿੱਚ ਆਣ ਕੇ ਦਰਸ਼ਨ ਦਿੱਤੇ, ਅਸੀਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦੇ ਹਾਂ।
ਉਹ ਬਹੁਤ
ਅਸੀਂ ਵੀ ਝੁੱਕ ਕੇ ਸਲਾਮ ਕਰਦੇ ਹਾਂ ਤੁਹਾਨੂੰ, ਜਿਹੜੀ ਕਿ ਸਾਡੀ ਖਬਰ ਸਾਰੇ ਵਰਲਡ ਵਿੱਚ ਪਹੁੰਚਾਣੀ ਤੁਸੀਂ ਜੀ ਸਰਪੰਚ ਸਾਹਿਬ।
ਇਹ ਤਾਂ ਮੈਨੂੰ ਆਪਣਾ ਹੀ ਪਿੰਡ ਲੱਗਦੇ, ਚਾਪੜੀਆਂ ਬੀਬੀਆਂ ਝਾਈ ਹੈ ਸੱਤਿਆ ਤਾਈ ਉਹੀ ਬੈਠੀਆਂ ਨਜ਼ਰ ਆਉਂਦੀਆਂ, ਇਹ ਆਪਣਾ ਹੀ ਪਿੰਡ ਲੱਗਦਾ। ਇਹ ਤਾਂ ਇੰਨੀਆਂ ਭੋਲੀਆਂ ਨਾ, ਇੰਨੇ 'ਚ ਹੀ ਖੁਸ਼ ਹੋ ਜਾਂਦੀਆਂ। ਕਾਲਾ ਸ਼ਾਹ ਕਾਲਾ ਮੇਰਾ ਕਾਲਾ ਹੀ ਸਰਦਾਰ, ਇਹ ਇੰਨੇ 'ਚ ਹੀ ਖੁਸ਼ ਨੇ, ਇਹਨਾਂ ਨੂੰ ਬਹੁਤਾ ਕੁਝ ਨਹੀਂ ਚਾਹੀਦਾ।
ਇਹ ਇਕੱਲੇ PB-32 ਵਾਲੇ ਨਹੀਂ, ਇਹ ਦੁਬਈ ਦੇ ਨਵਾਬ ਵੀ ਆ ਤੇ ਬੁਰਜ ਖਲੀਫਾ ਦੇ ਓਨਰ ਵੀ ਆ ਜੀ।
ਦੇਖੋ ਹੈ ਤਾਂ ਗੱਪ, ਪਰ ਮੈਂ ਮੰਨ ਲੈਂਦਾ, ਮੇਰਾ ਕਿਹੜਾ ਕੁਛ।
ਨਹੀਂ
ਸਕੂਲ ਵਿੱਚ ਪੜਾਉਂਦਾ ਜੀ ਮੈਂ।
ਮੈਂ ਦੇਖ ਲਿਆ ਜੀ।
ਆ ਬੱਚੇ ਸਾਰੇ ਮੇਰੇ ਹੀ ਆ।
ਹੁਣ ਅਸੀਂ ਵੀ ਸਾਰਾ ਦਿਨ ਇਹੀ ਕੰਮ ਕਰਦੇ, ਬੰਦੇ ਹੀ ਪੜ੍ਹਦੇ ਆ। ਮਾਸਟਰ ਵਾਲੀ ਗੱਲ ਸੁਣਾ ਦਵਾਂ?
ਹਾਂਜੀ ਹਾਂਜੀ, ਸੁਣਾਓ ਜੀ, ਸੁਣਾਓ।
ਸੁਣਾਵਾਂ ਜੀ? ਬੋਰ ਤਾਂ ਨਹੀਂ ਹੋ ਰਹੇ ਭੈਣ ਜੀ ਤੁਸੀਂ ਹਰੇ ਸੂਟ ਵਾਲੇ?
pb32 ਤੋਂ ਦਿਨੇਸ਼ ਸੂਰੀ ਜੀ, ਉਹ ਸਾਡੇ ਵਿੱਚ ਪਹੁੰਚੇ ਆ, welcome ਕਰਦੇ ਆ ਉਹਨਾਂ ਦਾ ਇੱਥੇ ਪਹੁੰਚਣ ਤੇ, ਜੋ ਪੂਰੇ ਪੰਜਾਬ ਦੇ ਵਿੱਚੋਂ ਸਮਾਜਿਕ ਮੁੱਦੇ ਚੱਕਦੇ ਆ ਔਰ ਸਾਰੀਆਂ ਖਬਰਾਂ ਸਾਡੇ ਤੱਕ ਪਹੁੰਚਾਦੇ ਆ ਕਿ ਨਵਾਂ ਸ਼ਹਿਰ ਦੇ ਵਿੱਚ ਕੀ ਹੋ ਗਿਆ, ਬਲਾਚੌਰ 'ਚ ਕੀ ਹੋ ਗਿਆ, ਗੜ੍ਹਸ਼ੰਕਰ 'ਚ ਕੀ ਹੋ ਗਿਆ। ਸੋ ਹਰ ਇੱਕ ਜਗ੍ਹਾ ਉਹ ਕਵਰੇਜ ਕਰਨ ਵਾਸਤੇ ਪਹੁੰਚੇ। ਮੈਂ ਚਾਹਨਾ ਇੱਕ ਵਾਰੀ ਤੁਸੀਂ ਸਾਰੇ ਜਣੇ ਉਹਨਾਂ ਦੀ ਸ਼ਾਨ ਦੇ ਵਿੱਚ ਉੱਠ ਕੇ ਖੜੇ ਹੋ ਕੇ ਤਾੜੀਆਂ ਮਾਰੋ ਸਾਰੇ ਜਣੇ ਪਲੀਜ਼। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਹੈ ਦਿਨੇਸ਼ ਸੂਰੀ, ਕਿਆ ਬਾਤ ਹੈ। Thank you ਜੀ, thank you very much. ਸੋ ਸਮਾਜਿਕ ਮੁੱਦੇ ਤਾਂ ਇਹ ਬਹੁਤ ਸੋਹਣੇ ਚੱਕਦੇ ਆ, ਪਰ ਮੈਂ ਤਾਂ ਕਈ ਵਾਰੀ ਦੇਖਦਾ ਹੁੰਦਾ ਇਹ ਤਾਂ ਗਾਉਂਦੇ ਵੀ ਬਹੁਤ ਸੋਹਣਾ ਹੈ ਔਰ ਗਾਉਂਦੇ ਵੀ ਏਦਾਂ ਕਿ ਸਮਾਜਿਕ ਮੁੱਦਿਆਂ ਤੇ ਹੀ ਗਾਉਂਦੇ ਆ। ਸੋ ਸੂਰੀ ਸਾਹਿਬ, ਤੁਸੀਂ ਗਾਉਣ ਵੀ ਲੱਗ ਜਾਓ ਤਾਂ ਬਹੁਤ ਵਧੀਆ ਗੱਲ ਹੈ, ਮੈਂ ਕਹਿੰਦਾ ਬੁਕਿੰਗਾਂ ਕਰਨ ਲੱਗ ਪਿਆ ਕਰੋ। ਸੋ ਬਹੁਤ ਹੀ ਅੱਛਾ ਗਾਉਂਦਾ ਵੀ ਵੀਰ ਬਹੁਤ ਸੋਹਣਾ ਹੈ, ਸਮਾਜਿਕ ਮੁੱਦੇ ਤਾਂ ਚੱਕਦੇ ਹੀ ਹੈ। ਸੋ ਉਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਮੋਸਟ welcome ਕਰਦੇ ਹਾਂ, ਨਿੱਘਾ ਸਵਾਗਤ ਜੀ ਇੱਥੇ ਤੁਹਾਡਾ ਪਹੁੰਚਣ ਤੇ, ਕਿਉਂਕਿ ਬੜੀ ਜਿਹੜੀ ਜ਼ਿੰਦਗੀ ਹੈ ਬੜੀ ਬਿਜ਼ੀ ਹੈ, ਕਿਉਂਕਿ ਕਈ ਵਾਰ ਕਦੇ ਕਿਤੇ ਕੁਛ ਨਾ ਕੁਛ ਹੋ ਜਾਂਦਾ, ਘਟਨਾ ਕੋਈ ਨਾ ਕੋਈ ਘਟ ਜਾਂਦੀ, ਹਰ ਜਗ੍ਹਾ ਕਵਰੇਜ ਕਰਨ ਜਾਣਾ ਪੈਂਦਾ ਹੈ। ਸੋ ਇਹ ਤੁਹਾਡਾ ਪਿਆਰ ਹੈ, ਤੁਹਾਡੇ ਪਿਆਰ ਦੇ ਸਦਕਾ ਸਾਡੇ ਬਹੁਤ ਹੀ ਸਤਿਕਾਰਯੋਗ ਦਿਨੇਸ਼ ਸੂਰੀ ਜੀ ਇੱਥੇ ਪਹੁੰਚੇ ਹੈ। ਸੋ ਉਹਨਾਂ ਦਾ ਇੱਕ ਵਾਰ ਫੇਰ ਤੋਂ welcome ਕਰਦੇ ਹਾਂ। ਸੋ ਆਓ ਤੇ ਇਹ ਚੈਨਲ ਦੇਖਦੇ ਆ ਤੁਸੀਂ, ਬਹੁਤ ਸਾਰਾ ਪਿਆਰ ਔਰ ਸਤਿਕਾਰ ਦੇ ਰਹੇ ਹੋ। ਸੋ ਤੁਹਾਡੇ ਸਾਰਿਆਂ ਦੇ ਨਾਲ ਆਪਣੇ ਬੋਲਾਂ ਦੀ ਸਾਂਝ ਪਾਉਣ ਜਾ ਰਹੇ ਨੇ।
ਬਹੁਤ ਸ਼ੁਕਰੀਆ,
ਸੋ ਸਤਿਕਾਰਯੋਗ ਦਿਨੇਸ਼ ਸੂਰੀ ਜੀ।
ਬਹੁਤ ਸ਼ੁਕਰੀਆ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੈਨੂੰ ਬੜਾ ਪਿਆਰ ਦਿੱਤਾ, ਮੈਂ ਇੰਨੀ ਉਮੀਦ ਵੀ ਨਹੀਂ ਕੀਤੀ ਸੀ। ਤੁਸੀਂ ਖੜੇ ਹੋ ਕੇ ਸਨਮਾਨ ਦਿੱਤਾ ਤੇ ਮੈਂ ਤੁਹਾਨੂੰ ਝੁੱਕ ਕੇ ਸਨਮਾਨ ਦਿੰਦਾ। ਇਹ ਸਾਰੀਆਂ ਬੀਬੀਆਂ ਜਿਹੜੀਆਂ ਇੱਥੇ ਨੇ, ਜਿੰਨੀਆਂ ਭੈਣਾਂ ਨੇ, ਕਿਉਂਕਿ ਤੁਹਾਡੇ ਚਰਨਾਂ 'ਚ ਹੀ ਬਰਕਤ ਹੈ। ਤੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਮਨਦੀਪ ਜੀ, ਸਤਿਕਾਰਯੋਗ ਜਗਤਾਰ ਜੀ ਜਿਨ੍ਹਾਂ ਦੀ ਬਦੌਲਤ ਇੱਥੇ ਪਹੁੰਚੇ ਹਾਂ, ਸਤਿਕਾਰਯੋਗ ਹੋਰ ਅਹਿਮ ਸ਼ਖਸੀਅਤਾਂ, ਸਤਿਕਾਰਯੋਗ ਸਟੇਟ ਸੈਕਟਰੀ ਵੀਰ ਅਵਤਾਰ ਜੀ, ਤੁਸੀਂ ਇਨਸਾਨੀਅਤ ਦੇ ਅਵਤਾਰ ਹੋ, ਬੰਦੇ ਨੂੰ ਆਉਂਦੇ ਹੀ ਕੰਫਰਟੇਬਲ ਕਰ ਦਿੱਤਾ ਔਰ ਜੋ ਤੁਸੀਂ ਸਨਮਾਨ ਦਵਾਇਆ ਅਣਮੁੱਲਾ ਹੈ ਜੀ। ਅਲਫਾਜ਼ ਬੜੇ ਅੱਛੇ ਸੀ, ਬਹੁਤ ਸ਼ੁਕਰੀਆ। ਬਾਕੀ ਇਹ ਸਾਡੀਆਂ ਭੈਣਾਂ, ਮਾਵਾਂ, ਧੀਆਂ ਬਹੁਤ ਸਤਿਕਾਰਯੋਗ ਨੇ, ਕਿਉਂਕਿ ਜੇ ਇਹ ਨਾ ਹੋਣ ਤਾਂ ਸੰਸਾਰ ਨਹੀਂ ਚੱਲ ਸਕਦਾ। ਇੱਕ ਵਾਰੀ ਹੈ ਤਾਂ ਔਖਾ, ਪਰ ਆਪਣੇ ਲਈ ਤਾੜੀ ਮਾਰ ਦਿਓ। ਦੇਖੋ, tiyaan da tiohaar ਕਹਿੰਦੇ ਧੀਆਂ ਨਾਲ ਤੀਆਂ ਤੇ ਧੀਆਂ ਹੀ ਘਰ ਦੀਆਂ ਨੀਆਂ, ਸਮਾਜ ਦੀਆਂ ਵੀ ਧੀਆਂ ਹੀ ਨੀਆਂ ਆ। ਜੇ ਤੁਸੀਂ ਨਾ ਹੋਵੋ ਤਾਂ ਸਮਾਜ ਚੱਲ ਨਹੀਂ ਸਕਦਾ। ਪਰ ਫਿਰ ਵੀ ਪੁੱਤਰ ਦੀ ਖੁਸ਼ੀ ਜ਼ਿਆਦਾ ਮਨਾਈ ਜਾਂਦੀ ਹੈ। ਦੋ ਘਰ ਹੋਣ ਦੇ ਬਾਵਜੂਦ ਵੀ ਧੀਆਂ ਸਦਾ ਪਰਾਈਆਂ ਰਹਿੰਦੀਆਂ ਔਰ ਇਹ ਦੁੱਖ ਵੀ ਆ। ਮੈਂ ਇੱਕ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾ ਦਵਾਂ ਜੀ।
ਜੀ ਜੀ ਜੀ, ਤੁਹਾਡਾ ਹੀ ਟਾਈਮ ਸਾਰਾ।
ਇੱਕ ਵਾਰੀ, ਮੇਰਾ ਹੀ ਟਾਈਮ ਹੈ ਜੀ। ਇੱਕ ਵਾਰੀ ਨਾ ਇੱਕ ਲੜਕੀ, ਉਸਦੀ ਸ਼ਾਦੀ ਸੀ, ਘਰ ਵਿੱਚ ਰੌਣਕ ਲੱਗੀ ਹੋਈ ਸੀਗੀ, ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਸੀ, ਸੱਭਿਆਚਾਰਕ ਪ੍ਰੋਗਰਾਮ ਚੱਲ ਰਿਹਾ ਸੀ। ਲੜਕੀ ਜਿਹੜੀ ਉਦਾਸ ਹੋ ਕੇ ਚਵਾਰੇ 'ਚ ਖਿੜਕੀ 'ਚ ਜਾ ਕੇ ਬਹਿ ਗਈ ਤੇ ਆਪਣੀ ਛੋਟੀ ਭੈਣ ਨੂੰ ਕਹਿੰਦੀ ਕਿ ਮੰਮੀ ਨੂੰ ਕਹਿ ਚਾਹ ਲੈ ਕੇ ਆਵੇ ਤੁਲਸੀ ਵਾਲੀ। ਉਹਦੀ ਮਾਂ ਕੋਠੇ ਤੇ ਚਲੇ ਜਾਂਦੀ ਹੈ, ਕਹਿੰਦੀ ਪੁੱਤ ਸਾਰਾ ਰੌਣਕ ਮੇਲਾ ਲੱਗਿਆ, ਸਾਰੇ ਇੰਜੋਏ ਕਰਦੇ, ਤੂੰ ਇੱਥੇ ਇਕੱਲੀ ਬੈਠੀ ਕੀ ਸੋਚੀ ਜਾਂਦੀ ਆ? ਕਹਿੰਦੀ ਮੰਮੀ ਮੈਂ ਇਹ ਸੋਚਦੀ ਆ ਕਿ ਜੋ ਸਵਾਦ ਤੁਹਾਡੀ ਚਾਹ ਦਾ ਇੱਥੇ ਆਉਂਦਾ, ਕੀ ਸਹੁਰੇ ਘਰ ਜਾ ਕੇ ਮੈਨੂੰ ਉਹ ਸਵਾਦ ਆਊ? ਕਹਿੰਦੀ ਪੁੱਤ ਚਾਹ ਵੀ ਕਦੇ ਵੱਖਰੀ ਹੁੰਦੀ ਆ। ਕਹਿੰਦੀ ਮੰਮੀ ਇੱਕ ਗੱਲ ਦੱਸੀ, ਜੋ ਨਾਨੀ ਦੇ ਘਰ ਚਾਹ ਦਾ ਸਵਾਦ ਸੀ ਤੈਨੂੰ ਇੱਥੇ ਆਇਆ? ਦੋਨਾਂ ਮਾਵਾਂ ਧੀਆਂ ਦੀਆਂ ਅੱਖਾਂ 'ਚੋਂ ਹੰਝੂ ਨਿਕਲ ਗਏ ਤੇ ਮਾਂ ਕਹਿੰਦੀ ਧੀਏ ਤੂੰ ਸਿਆਣੀ ਹੋ ਗਈ। ਮਤਲਬ ਸਾਰੀ ਜ਼ਿੰਦਗੀ ਧੀਆਂ ਸੈਕਰੀਫਾਈਸ ਕਰਦੀਆਂ, ਸਾਰੀ ਜ਼ਿੰਦਗੀ ਕੁਰਬਾਨੀ ਦਿੰਦੀਆਂ, ਕਦੀ ਭਰਾ ਲਈ, ਕਦੀ ਪਿਓ ਲਈ। ਔਰ ਚਾਹ ਦੀ ਵੈਸੇ ਸ਼ੌਕੀਨ ਹੁੰਦੀਆਂ, ਪਰ ਚਾਅ ਪੂਰੇ ਨਹੀਂ ਹੁੰਦੇ। ਲੇਕਿਨ ਅੱਜ ਚਾਅ ਪੂਰੇ ਕੀਤੇ ਸਰਪੰਚ ਸਾਹਿਬ, ਇਹਨਾਂ ਨੇ ਚਾਅ ਪੂਰੇ ਕਰਨੇ ਆ, ਭੜਾਸ ਕੱਢਣੀ ਹੈ। ਹਾਂ, ਇੱਕ ਵਾਰੀ ਨਾ ਮੈਂ ਚਲਾ ਗਿਆ ਜੀ ਇੱਕ ਮੇਲੇ ਤੇ, ਦੋ ਬੀਬੀਆਂ ਇਕੱਠੀਆਂ ਬਹਿ ਗਈਆਂ। ਪਹਿਲੀ ਦੂਜੀ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। 10 ਕੁ ਵਜੇ ਆ ਗਈਆਂ, 4 ਵਜੇ ਦਾ ਸਮਾਂ ਹੋ ਗਿਆ। ਪਹਿਲੀ ਦਾ ਘਰ ਵਾਲਾ ਆ ਕੇ ਕਹਿੰਦਾ ਕਿ ਚੱਲ ਹੁਣ ਚੱਲੀਏ ਸੰਤੋਖ ਕੋਰੇ, ਤੈਨੂੰ ਹੋ ਗਏ 5-6 ਘੰਟੇ, ਚੱਲ ਚੱਲੀਏ। ਪਹਿਲੀ ਬੜੀ ਔਖੀ ਜਿਹੀ ਉੱਠੀ ਤੇ ਦੂਜੀ ਨੂੰ ਕਹਿੰਦੀ ਠੀਕ ਹੈ ਭੈਣੇ, ਜਿਹੜੀਆਂ ਗੱਲਾਂ ਰਹਿ ਗਈਆਂ ਫੇਰ ਕਰ ਲਾਂਗੀਆਂ। ਵੈਸੇ ਜ਼ਰੂਰੀ ਵੀ ਆ ਜੀ, ਜੇ ਗੱਲਾਂ ਨਾ ਕਰੋ ਨਾ, ਸਾਈਕੋਲੋਜੀਕਲੀ ਇਹਨੂੰ ਕਹਿੰਦੇ ਕਿ ਵੈਂਟੀਲੇਸ਼ਨ। ਫਿਰ ਨਹੀਂ ਤਾਂ ਤੁਹਾਨੂੰ ਡਾਕਟਰ ਕੋਲ ਜਾ ਕੇ ਇਹ ਕਹਿਣਾ ਪੈਣਾ ਚਿੱਤ ਘਾਉ ਮਾਉ ਘਾਉ ਮਾਉ ਕਰਦਾ ਆ, ਜਲ ਜਾਣੀ ਗੋਲੀ ਦੇਈ। ਗੱਲਾਂ ਕਰਕੇ ਠੀਕ ਕਰ ਲਿਆ ਕਰੋ। ਇੱਕ ਹੋਰ ਛੋਟੀ ਗੱਲ ਸੁਣਾ ਦਵਾਂ ਜੀ ਧੀਆਂ ਦੇ ਸਤਿਕਾਰ 'ਚ, ਸਮਾਂ ਤਾਂ ਨਹੀਂ ਜ਼ਿਆਦਾ ਲੈ ਰਿਹਾ। ਇੱਕ ਵਾਰ ਨਾ ਇੱਕ ਨੌਜਵਾਨ ਹੁੰਦਾ ਜੀ 26-27 ਸਾਲ ਦਾ, ਕੋਈ ਕੰਮ ਨਹੀਂ ਚੱਲਦਾ। ਸਾਧੂ ਕੋਲ ਚਲੇ ਜਾਂਦਾ ਪਹਾੜਾਂ 'ਚ, ਕਹਿੰਦਾ ਬਾਬਾ ਜੀ ਮੇਰਾ ਕੋਈ ਕੰਮ ਨਹੀਂ ਚੱਲਦਾ। ਬਾਬਾ ਕਹਿੰਦਾ ਕਿ ਦੇਖ ਕਾਕਾ ਤੂੰ ਸਾਧੂ ਬਣਨ ਆਇਆ, ਉਹਦਾ ਹੱਥ ਦੇਖ ਲੈਂਦਾ ਜਗਤਾਰ ਜੀ, ਕਹਿੰਦਾ ਕਿ ਤੇਰੇ ਹੱਥ 'ਚ ਕਰੋੜ ਰੁਪਈਆ ਹੈ।
ਹਾਂ।
ਉਹ ਮੁੰਡੇ ਦੀ ਗੱਲ ਕਰਦਾ, ਤੁਹਾਡੀ ਨਹੀਂ। ਉਹ ਕਹਿੰਦਾ ਅੱਛਾ ਇਹਨਾਂ ਤੇ ਜ਼ਿਆਦਾ ਹੋਣਾ। ਉਹ ਕਹਿੰਦਾ ਬੇਟਾ ਤੇਰੇ ਹੱਥ 'ਚ ਕਰੋੜ ਰੁਪਏ ਦੀ ਲੀਕ ਆ ਜੀ, ਸਤਿ ਸ਼੍ਰੀ ਅਕਾਲ ਜੀ। ਬੇਟਾ ਤੇਰੇ ਹੱਥ 'ਚ ਕਰੋੜ ਰੁਪਏ ਦੀ ਲੀਕ ਆ, ਤੂੰ ਜਾ ਕੇ ਕੰਮ ਕਰ, ਸਾਧੂ ਬਣਨਾ ਛੱਡ ਦੇ। ਉਹ ਚਲੋ ਆ ਜਾਂਦਾ, ਸਾਧੂ ਦੀ ਗੱਲ ਦੇਖ ਕੇ ਸੁਣ ਕੇ ਇੰਪ੍ਰੈਸ ਹੋ ਜਾਂਦਾ, ਆ ਜਾਂਦਾ ਪਹਾੜਾਂ 'ਚੋਂ। ਬੱਸ 'ਚ ਕੋਈ ਵਿਅਕਤੀ ਮਿਲਦਾ, ਉਹਦੇ ਨਾਲ ਕਾਰੋਬਾਰ ਦੀ ਗੱਲ ਸ਼ੁਰੂ ਹੁੰਦੀ ਹੈ, ਕਾਰੋਬਾਰ ਸ਼ੁਰੂ ਕਰ ਲੈਂਦੇ ਆ। 2-3 ਸਾਲ ਗੁਜ਼ਰ ਜਾਂਦੇ ਆ, ਕਰੋੜ ਰੁਪਏ ਦੇ ਨੇੜੇ ਆ ਜਾਂਦਾ। ਮਾਪਿਓ ਬਹੁਤ ਖੁਸ਼ ਹੋ ਜਾਂਦੇ ਆ, ਕਹਿੰਦੇ ਕਿ ਯਾਰ ਬੱਚਾ ਕਮਾਉਣ ਲੱਗ ਪਿਆ, ਹੁਣ ਇਹਦੀ ਸ਼ਾਦੀ ਕਰ ਦਈਏ। ਚਲੋ ਸ਼ਾਦੀ ਹੋ ਜਾਂਦੀ, ਭੁੱਲ ਜਾਂਦਾ ਕਿ ਸਾਧ ਵੀ ਬਣਨਾ ਆ। ਫਿਰ 1 ਕਰੋੜ ਦੀ ਜਗ੍ਹਾ ਕਰੋੜਾਂ ਰੁਪਈਆ ਆ ਜਾਂਦਾ। ਫਿਰ ਧੀ ਹੋ ਜਾਂਦੀ ਆ, ਏਦਾਂ ਹੀ ਬਰਕਤਾਂ ਆ ਜਾਂਦੀਆਂ, ਅਰਬਾਂ ਰੁਪਈਆ ਹੋ ਜਾਂਦਾ, ਧੀ ਵੱਡੀ ਹੋ ਜਾਂਦੀ ਆ। ਕਹਿੰਦੇ ਧੀ ਵਿਆਹੁਣੀ ਵੀ ਆ। ਕਹਿੰਦਾ ਕੋਈ ਚੰਗਾ ਵਰ ਨਹੀਂ ਮਿਲ ਰਿਹਾ। ਫਿਰ ਯਾਦ ਆਉਂਦਾ ਕਿ ਯਾਰ ਦੋਸਤ ਕਹਿੰਦਾ ਇੱਕ ਸਾਧੂ ਆ ਪਹਾੜਾਂ 'ਚ ਬੈਠਾ, ਚੱਲੀਏ ਉਹਦੇ ਕੋਲ। ਕਹਿੰਦਾ ਚਲੋ ਚੱਲਦੇ ਆ। ਜਦ ਜਾਂਦੇ ਕਹਿੰਦਾ ਇਹ ਸਾਧੂ?
ਇਹਦੀ ਤਾਂ ਗੱਲ ਸੱਚੀ ਹੁੰਦੀ ਨਹੀਂ। ਕਹਿੰਦਾ ਜੀ ਕਿਉਂ? ਕਹਿੰਦਾ ਇਹਨੇ ਮੈਨੂੰ ਕਿਹਾ ਸੀ ਤੇਰੀ ਜ਼ਿੰਦਗੀ 'ਚ 1 ਕਰੋੜ ਰੁਪਈਆ ਆ, ਮੈਂ ਤਾਂ ਅਰਬਾਂ 'ਚ ਖੇਲਦਾ। ਸਾਧੂ ਹੱਸਦਾ, ਉਹਦੇ ਕੰਨ 'ਚ ਕਹਿੰਦਾ ਮੈਂ ਸੱਚਾ ਸੀ, ਤੇਰੀ ਕਿਸਮਤ 'ਚ ਤਾਂ ਕਰੋੜ ਰੁਪਈਆ ਹੀ ਸੀ, ਆ ਅਰਬਾਂ ਤੇਰੀ ਧੀ ਕਰਕੇ ਆਇਆ। ਤਾਂ ਧੀਆਂ ਦਾ ਸਤਿਕਾਰ ਬਹੁਤ ਜ਼ਰੂਰੀ ਹੈ ਕਿ ਪੁੱਤ ਚਾਹੀਦਾ ਪੁੱਤ ਚਾਹੀਦਾ ਕਿਉਂ ਤੇਰਾ ਦਿਲ ਝੂਰੇ ਦੋਸਤਾ, ਉਹ ਧੀਆਂ ਨਾਲ ਬਰਕਤਾਂ ਨੇ, ਧੀਆਂ ਸਾਰੇ ਘਾਟੇ ਕਰ ਦਿੰਦੀਆਂ ਨੇ ਪੂਰੇ ਦੋਸਤਾ, ਸਾਰੇ ਘਾਟੇ ਕਰ ਦਿੰਦੀਆਂ ਨੇ ਪੂਰੇ ਦੋਸਤਾ। ਧੀ ਨਾ ਹੋਵੇ ਤਾਂ ਤੁਹਾਡੇ ਲਾਡਲੇ ਪੁੱਤ ਤੇ ਕੋਈ ਰੱਖੜੀ ਨਾ ਬੰਨੇ। ਰੱਖੜੀ ਆ ਰਹੀ ਹੈ ਨਾ, ਬਹੁਤੇ ਮੇਰੇ ਵਰਗੇ ਨੇ ਉਦਾਸ ਹੋਣਾ ਕਿ ਭੈਣ ਹੈ ਨਹੀਂ ਕੋਈ, ਪਰ ਮੈਂ ਧੰਨਵਾਦੀ ਹਾਂ, ਤੁਹਾਡੇ 'ਚ ਬਹੁਤ ਸਾਰੀਆਂ ਭੈਣਾਂ ਮਿਲਦੀਆਂ, ਮਾਵਾਂ ਦਾ ਪਿਆਰ ਮਿਲਦਾ। ਸਾਡਾ ਮੈਸੇਂਜਰ ਜਿਹੜਾ ਹਮੇਸ਼ਾ ਭਰਿਆ ਰਹਿੰਦਾ। 9 ਤਰੀਕ ਨੂੰ ਰੱਖੜੀ ਹੈ, ਬਥੇਰੇ ਮੈਸੇਜ ਆਉਣੇ ਸਾਨੂੰ ਭੈਣਾਂ ਦੇ। ਜੇ ਰੱਬ ਨੇ ਇੱਕ ਭੈਣ ਨਹੀਂ ਦਿੱਤੀ ਤਾਂ ਸੈਂਕੜੇ ਭੈਣਾਂ ਦਾ ਪਿਆਰ ਮਿਲ ਗਿਆ। ਔਰ ਫਿਰ ਤੋਂ ਤੁਸੀਂ ਬਹੁਤ ਸਤਿਕਾਰ ਦਿੱਤਾ, ਬਹੁਤ ਪਿਆਰ ਦਿੱਤਾ, ਬਹੁਤ ਧੰਨਵਾਦੀ ਹਾਂ, ਝੁੱਕ ਕੇ ਤੁਹਾਨੂੰ ਸਲਾਮ ਕਰਦੇ ਹਾਂ। ਜਗਤਾਰ ਜੀ, ਤੁਸੀਂ ਧੀਆਂ ਨੂੰ ਸਤਿਕਾਰ ਦਿੱਤਾ, ਦੇਖਿਓ ਤੁਹਾਡੇ ਪਿੰਡ ਦਾ ਨਾਮ ਉਹ ਪੂਰੀ ਦੁਨੀਆ 'ਚ ਚਮਕੇਗਾ।
ਚਲ ਗਏ, ਚਲ ਗਿਆ।
ਚੱਲ ਗਿਆ ਜੀ,
ਹਾਂਜੀ, ਜ਼ਰੂਰ ਚਲ ਗਿਆ ਜੀ।
ਕਿਉਂਕਿ ਤੁਸੀਂ ਧੀਆਂ ਨੂੰ ਸਤਿਕਾਰ ਦਿੱਤਾ ਔਰ ਧੀਆਂ ਨੂੰ ਦਿੱਤਾ ਵੱਧਦਾ, ਘਟਦਾ ਨਹੀਂ ਆ। ਬਹੁਤ ਬਹੁਤ ਸ਼ੁਕਰੀਆ। ਇੱਕ ਮੈਂ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਬੱਚਿਆਂ ਨੂੰ ਜ਼ਰੂਰ ਦੱਸਣਾ ਕਿ tiyaan da tiohaar ਜਿਹੜਾ ਨਾ, ਇਹ ਸੰਸਕਾਰਾਂ ਦਾ ਤਿਉਹਾਰ ਵੀ ਹੈ। ਅੱਜ ਕੱਲ੍ਹ ਅਸੀਂ ਰੀਲਾਂ 'ਚ ਭਟਕ ਗਏ ਹਾਂ। ਇੱਕ ਰੀਲ ਖੋਲ੍ਹਦੇ ਹਾਂ ਚੰਦਰੀ ਦਾਦੇ ਮਖੌਣੇ ਦੀ, ਪੌਣਾ ਘੰਟਾ ਨਿਕਲ ਜਾਂਦਾ, ਪਤਾ ਨਹੀਂ ਲੱਗਦਾ। ਆ ਬੀਬੇ ਨੂੰ ਸਰਵਾਈਕਲ ਵੀ ਤਾਂ ਹੀ ਹੋ ਰਿਹਾ। ਸੋ ਬੱਚਿਆਂ ਨੂੰ ਦੱਸਣਾ ਕਿ ਸੰਸਕਾਰਾਂ ਦੀ ਮਹਿਕ ਆਉਂਦੀ ਰਹਿਣੀ ਚਾਹੀਦੀ ਹੈ। ਜੋ ਸਹੱਪਣ ਆ ਪੰਜਾਬੀ ਲਿਬਾਸ 'ਚ ਹੈ, ਜੋ ਕੁਦਰਤੀ ਨੂਰ ਇਹਦੇ ਵਿੱਚ ਹੈ, ਉਹ ਵੈਸਟਰਨ ਜਿੰਨੇ ਮਰਜ਼ੀ ਹੋ ਜਾਓ, ਉਹ 'ਚ ਤੁਹਾਨੂੰ ਉਹ ਰਿਲੈਕਸੇਸ਼ਨ, ਉਹ ਸਕੂਨ ਨਹੀਂ ਮਿਲਣਾ। ਬਹੁਤ ਚੰਗਾ ਤੁਹਾਡਾ ਉਪਰਾਲਾ ਜੋ ਬੱਚਿਆਂ ਨੂੰ ਵਿਰਸੇ ਨਾਲ ਜੋੜ ਰਹੇ ਹੋ, ਮਨ ਬਹੁਤ ਖੁਸ਼ ਹੋਇਆ। ਬਹੁਤ ਬਹੁਤ ਸ਼ਲਾਘਾ, ਬਹੁਤ ਮਿਹਰਬਾਨੀ। ਤਾਂ tiyaan ਦੇ ਤਿਉਹਾਰ ਦਾ live telecast Rupinderjit Kaur UK, Parminderjit Kaur UK, ਪੁੱਤਰੀਆਂ ਜਗਤਾਰ ਸਿੰਘ ਅਤੇ ਬਾਬਾ ਬੁੱਲਾ ਜੀ ਵੱਲੋਂ ਕਰਵਾਇਆ ਜਾ ਰਿਹਾ। ਤਾਂ ਤੁਹਾਡਾ ਵੀ ਬਹੁਤ ਧੰਨਵਾਦ। ਤੇ PB 32 ਦਾ ਟੈਲੀਕਾਸਟ ਵੀ 32 ਵੱਲੋਂ ਕਰਾਇਆ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਚਲੋ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਫਿਰ ਤੋਂ ਬਹੁਤ ਬਹੁਤ ਸਤਿਕਾਰ, ਬਹੁਤ ਆਭਾਰੀ ਹਾਂ, ਝੁੱਕ ਕੇ ਤੁਹਾਨੂੰ ਸਲਾਮ, ਬਹੁਤ ਮਿਹਰਬਾਨੀ, ਮਿਹਰਬਾਨੀ।
ਬਲੋਕ ਤੇ ਬਣਾਉਣਾ, ਬਲੋਕ ਤੇ ਬਣਾਉਣਾ ਹੀ ਹੈ।
ਹੈਲ
ਉਹ ਬਣਾ ਲੈਂਦੇ।
ਹਾਂ।
Thank you ਜੀ। ਸੋ ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਦਿਨੇਸ਼ ਸੂਰੀ ਜੀ, ਜਿਨ੍ਹਾਂ ਨੇ ਬੜਮੁੱਲੇ ਵਿਚਾਰ ਤੁਹਾਡੇ ਸਾਰਿਆਂ ਦੇ ਨਾਲ ਸਾਂਝ ਪਾਈ ਹੈ। ਸੋ ਪੰਜਾਬੀ ਲਿਬਾਸ ਦੀ ਗੱਲ ਕੀਤੀ ਹੈ ਔਰ ਸੰਸਕਾਰਾਂ ਦੀ ਗੱਲ ਕੀਤੀ ਹੈ। ਸੋ ਇੱਕ ਵਾਰੀ ਇਹਨਾਂ ਦੇ ਨਾਂ ਤੇ ਜ਼ੋਰਦਾਰ ਇੱਕ ਵਾਰ ਫਿਰ ਤੋਂ ਤਾੜੀ ਮਾਰ ਦਿਓ ਸਾਰੇ ਜਣੇ। Thank you ਜੀ। ਸੋ ਇਹਨਾਂ ਦਾ ਇੱਥੇ ਪਹੁੰਚਣ ਤੇ ਮੋਸਟ welcome ਇੱਕ ਵਾਰ ਫਿਰ ਤੋਂ। ਸੋ ਪੂਰੇ ਹੀ ਨਗਰ ਨਿਵਾਸੀਆਂ ਦੀ ਤਰਫੋਂ, ਪੂਰੀ ਜੋ ਸਾਡੀ ਪ੍ਰਬੰਧਕੀ ਕਮੇਟੀ ਹੈ, ਸੋ ਇਸ ਕਮੇਟੀ ਦੀ ਬਸ। ਹਾਂਜੀ।
ਬਹੁਤ ਬਹੁਤ ਧੰਨਵਾਦ ਸੂਰੀ ਸਾਹਿਬ ਤੁਹਾਡਾ, ਤੁਸੀਂ ਸਾਡੇ ਪਿੰਡ ਵਿੱਚ ਆਣ ਕੇ ਦਰਸ਼ਨ ਦਿੱਤੇ, ਅਸੀਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦੇ ਹਾਂ।
ਉਹ ਬਹੁਤ
ਅਸੀਂ ਵੀ ਝੁਕ ਕੇ ਸਲਾਮ ਕਰਦੇ ਹਾਂ ਜੀ ਤੁਹਾਨੂੰ, ਜਿਹੜੀ ਕਿ ਸਾਡੀ ਖਬਰ ਸਾਰੇ ਵਰਲਡ ਵਿੱਚ ਪਹੁੰਚਾਣੀ ਤੁਸੀਂ ਜੀ ਸਰਪੰਚ ਸਾਹਿਬ।
ਇਹ ਤਾਂ ਮੈਨੂੰ ਆਪਣਾ ਹੀ ਪਿੰਡ ਲੱਗਦੇ, ਚਾਪੜੀਆਂ ਬੀਬੀਆਂ ਝਾਈ ਐ ਸੱਤਿਆ ਤਾਈ ਉਹੀ ਬੈਠੀਆਂ ਨਜ਼ਰ ਆਉਂਦੀਆਂ, ਇਹ ਆਪਣਾ ਹੀ ਪਿੰਡ ਲੱਗਦਾ। ਇਹ ਤਾਂ ਇੰਨੀਆਂ ਭੋਲੀਆਂ ਨਾ, ਇੰਨੇ 'ਚ ਹੀ ਖੁਸ਼ ਹੋ ਜਾਂਦੀਆਂ। ਕਾਲਾ ਸ਼ਾਹ ਕਾਲਾ ਮੇਰਾ ਕਾਲਾ ਹੀ ਸਰਦਾਰ, ਇਹ ਇੰਨੇ 'ਚ ਹੀ ਖੁਸ਼ ਨੇ, ਇਹਨਾਂ ਨੂੰ ਬਹੁਤਾ ਕੁਝ ਨਹੀਂ ਚਾਹੀਦਾ।
ਇਹ ਇਕੱਲੇ PB 32 ਵਾਲੇ ਨਹੀਂ, ਇਹ ਦੁਬਈ ਦੇ ਨਵਾਬ ਵੀ ਆ ਤੇ ਬੁਰਜ ਖਲੀਫਾ ਦੇ ਓਨਰ ਵੀ ਆ ਜੀ।
ਦੇਖੋ ਹੈ ਤਾਂ ਗੱਪ, ਪਰ ਮੈਂ ਮੰਨ ਲੈਂਦਾ, ਮੇਰਾ ਕਿਹੜਾ ਕੁਝ ਜਾਂਦਾ।
ਨਹੀਂ ਹਾਂਜੀ
ਜੀ ਸਰ, ਕਰੋ ਸੁਣੋ।
ਹਾਂਜੀ, ਮੈਂ ਸੂਰੀ ਸਾਹਿਬ ਦਾ ਆਉਣ ਦਾ ਬਹੁਤ ਧੰਨਵਾਦ ਕਰਦਾ ਇਸ ਪਵਿੱਤਰ ਦਿਹਾੜੇ 'ਤੇ।
ਸ਼ੁਕਰੀਆ ਜੀ,
ਅਸੀਂ ਬਹੁਤ ਧੰਨਵਾਦ ਕਰਦੇ ਸਾਰੀ ਟੀਮ ਦਾ, ਧੰਨਵਾਦ ਜੀ।
ਬਹੁਤ ਸ਼ੁਕਰੀਆ। ਇਹ ਪੜ੍ਹੇ ਲਿਖੇ ਸਰਪੰਚ ਨੇ, ਘੱਟ ਬੋਲਦੇ।
ਮੈਂ ਐਸੇ ਸਕੂਲ ਵਿੱਚ ਪੜ੍ਹਾਉਂਦਾ ਜੀ ਮੈਂ।
ਮੈਂ ਦੇਖ ਲਿਆ ਜੀ, ਹੁਣ ਅਸੀਂ ਵੀ ਸਾਰਾ ਦਿਨ ਇਹੀ ਕੰਮ ਕਰਦੇ, ਬੰਦੇ ਹੀ ਪੜ੍ਹਦੇ ਆ।
ਆਹ ਬੱਚੇ ਸਾਰੇ ਮੇਰੇ ਹੀ ਆ ਜੀ।
ਮਾਸਟਰ ਵਾਲੀ ਗੱਲ ਸੁਣਾ ਦਵਾਂ?
ਹਾਂਜੀ ਹਾਂਜੀ, ਸੁਣਾਓ ਜੀ, ਸੁਣਾਓ।
ਸੁਣਾਵਾਂ ਜੀ? ਬੋਰ ਤਾਂ ਨਹੀਂ ਹੋ ਰਹੇ ਭੈਣ ਜੀ ਤੁਸੀਂ ਹਰੇ ਸੂਟ ਵਾਲੇ? ਇੱਕ ਮਾਸਟਰ ਸੀ, ਬੱਚਾ ਆ ਵੀ ਗਲਤੀਆਂ ਨੂੰ ਜ਼ਰੂਰ ਸਿਖਾਈਏ ਭਾਜੀ, ਆਹ ਟਾਈਮ ਤਾਂ ਨਹੀਂ ਲੈ ਰਿਹਾ। ਅੱਛਾ, ਇੱਕ ਨਾ ਬੱਚਾ ਸੀ, ਉਹ ਫਸਟ ਪੋਜੀਸ਼ਨ ਆ ਗਈ, ਟੌਪ ਕਰ ਦਿੱਤਾ। ਉਹਨੂੰ ਪੁੱਛਦੇ ਤੇਰਾ ਫਸਟ ਆਉਣ ਦਾ ਕਾਰਨ ਕੀ ਹੈ? ਕਹਿੰਦਾ ਜੀ ਮੇਰੇ ਸਤਿਕਾਰਯੋਗ ਗੁਰੂ ਜੀ। ਇਹ ਕਿਸੇ ਕਲਾਸ ਦਾ ਫੇਲ ਹੋਇਆ ਸੀ। ਕਹਿੰਦੇ ਕਾਕਾ ਤੂੰ ਫੇਲ ਕਿਉਂ ਹੋਇਆ? ਕਹਿੰਦਾ ਮਾਸਟਰ ਕਰਕੇ। ਤਾਂ ਡਿਪੈਂਡ ਕਰਦਾ ਤੁਸੀਂ ਗ੍ਰਹਿਣ ਕਿਹੋ ਜਿਹਾ ਕਰ ਰਹੇ ਹੋ। ਤਾਂ ਇਸੇ ਕਰਕੇ ਮੈਂ ਬੇਨਤੀ ਕੀਤੀ ਬੱਚਿਆਂ ਨੂੰ ਜ਼ਰੂਰ ਸਮਝਾਉਣਾ, ਧੀਆਂ ਨੂੰ, ਕਿ ਸਾਡਾ ਸੰਸਕਾਰ ਕੀ ਹੈ, ਸਾਡਾ ਵਿਰਸਾ ਕੀ ਹੈ, ਸਾਡੀ ਰਵਾਇਤ ਕੀ ਹੈ, ਤੇ ਇਹ ਰਵਾਇਤਾਂ ਦਾ ਤਿਉਹਾਰ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
Thank you ਜੀ। ਸੋ ਬਹੁਤ ਬਹੁਤ ਧੰਨਵਾਦ।